ਸਾਰੇ ਦੋਸਤਾਂ, ਪਿਆਰਿਆਂ ਤੇ ਭੈਣਾਂ ਭਰਾਵਾਂ ਨੂੰ ਮੇਰੀ ਤੇ ਮੇਰੀ ਟੀਮ ਦੀ ਤਰਫੋਂ ਸਲਾਮ ਅਲੈਕੁਮ, ਸਤਿ ਸ੍ਰੀ ਅਕਾਲ ਜੀ। ਅੱਜ ਤੋਂ ਅਸਾਂ ਪੰਜਾਬੀ ਸਟੋਰੀਆਂ ਤੇ ਪੰਜਾਬੀ ਵੀਲਾਗ, ਪੰਜਾਬੀ ਹਿਸਟਰੀ ਇਹ ਅਸੀਂ ਸ਼ੁਰੂ ਕਰ ਰਹੇ ਹਾਂ ਤੇ ਸਾਡੀ ਹੌਸਲਾ ਅਫਜ਼ਾਈ ਕਰਿਆ। ਜੇ ਕੋਈ ਕੁਝ ਗਲਤ ਕਹਿ ਦਈਏ ਤੇ ਉਹਦੇ ਵਾਸਤੇ ਮਾਜ਼ਰਤ। ਅਸੀਂ ਕੋਸ਼ਿਸ਼ ਕਰਾਂਗੇ ਜੋ ਵੀ ਤੁਹਾਡੇ ਤੱਕ ਲੈ ਕੇ ਆਵਾਂਗੇ, ਸਾਰੀ ਰਿਸਰਚ ਕਰਕੇ ਤੇ ਸਭ ਵੇਖ ਤੱਕ ਕੇ, ਐਵੇਂ ਨਹੀਂ ਅਸੀਂ ਕਿ ਇੱਕ ਸਟੋਰੀ ਪੜ੍ਹ ਕੇ ਤੇ ਉਹ ਅਸੀਂ ਤੁਹਾਡੀ ਖਿਦਮਤ 'ਚੋਂ ਪੇਸ਼ ਕਰ ਦਈਏ। ਅਸੀਂ ਉਹਦੇ ਤੇ ਰਿਸਰਚ ਕਰਾਂ ਕਰਾਂਗੇ ਕਿ ਵਾਕਈ ਇਹ ਸਾਰੇ ਵਾਕਿਆਤ ਹੋਏ ਨੇ ਤੇ ਅਸੀਂ ਪੇਸ਼ ਕਰ ਰਹੇ ਹਾਂ ਜਾਂ ਐਵੇਂ ਹੀ ਅਸੀਂ ਤੁਹਾਨੂੰ ਕੁਝ ਕਹਿਣ ਲੱਗੇ ਹਾਂ। ਕਿਉਂਕਿ ਕੁਝ ਸਾਡੇ ਯੂਟਿਊਬਰ ਦੋਸਤ ਉਹ ਬਸ ਸਟੋਰੀ ਪੜ੍ਹਦੇ ਨੇ ਤੇ ਉਹ ਯੂਟਿਊਬ ਤੇ ਆ ਕੇ ਵੀਲਾਗ ਕਰਦੇ ਨੇ। ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿ ਰਹੇ ਕਿ ਹਰ ਬੰਦੇ ਦਾ ਆਪਣਾ ਆਪਣਾ ਹਿਸਾਬ ਹੁੰਦਾ ਹੈ, ਪਰ ਅਸੀਂ ਤੁਹਾਨੂੰ ਗਰੰਟੀ ਦਿੰਦੇ ਹਾਂ, ਸਾਡੇ ਚੈਨਲ ਤੋਂ ਜੋ ਵੀ ਤੁਹਾਨੂੰ ਲੱਭੇਗਾ ਉਹ ਸਰ ਸਭ ਰਿਸਰਚ ਕਰਕੇ, ਵੇਖ ਤੱਕ ਕੇ, ਛਾਣਬੀਣ ਕਰਕੇ ਤੁਹਾਡੇ ਕੋਲ ਰੱਖਾਂਗੇ। ਤੇ ਜ਼ਿਆਦਾ ਗੱਲਾਂ ਨਹੀਂ ਕਰਦੇ ਕਿ ਤੁਹਾਡਾ ਟਾਈਮ ਬਹੁਤ ਕੀਮਤੀ ਹੈ ਕਿ ਅੱਜ ਦੇ ਵੀਲੌਗ ਦੀ ਤਰਫ ਜਾਣੀ ਅੱਜ ਦੀ ਸਟੋਰੀ, ਕਿ ਇਹ ਜਿਹੜੀ ਸਟੋਰੀ ਹੈ, ਇਹ ਕਿਤਾਬ ਹੈ, ਕੋਡੈਕਸ ਜੀਗਾਸ ਦਾ ਨਾਂ ਹੈ। ਕਈ ਕੋਡੈਕਸ ਗੀਗਾਸ ਕਹਿੰਦੇ ਨੇ, ਕਈ ਕੋਡੈਕਸ ਜੀਗਾਸ ਕਹਿੰਦੇ ਨੇ ਤੇ ਹਰ ਹਰ ਮੁਲਕ 'ਚੋਂ ਵੱਖਰਾ ਵੱਖਰਾ ਦਾ ਨਾਮ ਹੈ। ਤੇ ਇਸ ਕਿਤਾਬ ਨੂੰ devil's bible ਵੀ ਕਹਿੰਦੇ ਨੇ ਕਿ ਦੁਨੀਆ ਤੇ ਬਹੁਤ ਜ਼ਿਆਦਾ ਕਿਤਾਬਾਂ, ਕਰੋੜਾਂ ਦੇ ਹਿਸਾਬ ਤੇ ਕਿਤਾਬਾਂ ਲਿਖੀਆਂ ਗਈਆਂ ਨੇ, ਪਰ ਜਿਹੜੀ ਡੇਵਲ ਦੇ ਨਾਮ ਤੋਂ ਪਛਾਣੀ ਜਾਂਦੀ ਕਿਤਾਬ ਹੈ, ਉਹ ਇਹ ਕਿਤਾਬ ਹੈ ਕੋਡੈਕਸ ਜੀਗਾਸ। ਇਹ ਜਿਹੜੀ ਕਿਤਾਬ ਹੈ, ਇਹ ਬਹੁਤ ਹੀ ਪੁਰਾਣੀ ਕਿਤਾਬ ਹੈ ਤੇ ਬਹੁਤ ਮਸ਼ਹੂਰ ਕਿਤਾਬ ਹੈ ਤੇ ਜਿਹੜਾ ਬੰਦਾ ਵੀ ਕਿਤਾਬਾਂ ਪੜ੍ਹਨ ਨਾਲ ਦਿਲਚਸਪੀ ਰੱਖਦਾ ਹੈ, ਸਾਨੂੰ ਨਹੀਂ ਲੱਗਦਾ ਕਿ ਉਸ ਇਹ ਕਿਤਾਬ ਦਾ ਨਾਂ ਨਾ ਸੁਣਿਆ ਹੋਵੇ। ਤੇ ਕਈ ਵਾਰੀ ਤੁਸੀਂ ਸੁਣਿਆ ਹੋਣਾ, ਕੋਈ ਲਾਲ ਕਿਤਾਬ ਕਹਿੰਦਾ ਹੈ, ਕੋਈ ਜਾਦੂ ਵਾਲੀ ਕਿਤਾਬ, ਕੋਈ ਮੰਤਰ ਵਾਲੀ ਕਿਤਾਬ, ਕੋਈ ਕੁਝ। ਇਹ ਜਿਹੜੀ ਕਿਤਾਬ ਹੈ, ਇਹ ਸ਼ੈਤਾਨ ਲਿਖੀ ਹੈ ਤੇ ਜਿਹੜੀ ਅਸਾਂ ਰਿਸਰਚ ਕੀਤੀ ਹੈ, ਮੈਂ ਤੇ ਮੇਰੀ ਟੀਮ, ਅਸੀਂ ਪੂਰੇ ਦੋ ਤਿੰਨ ਦਿਨ ਰਿਸਰਚ ਕਰਨ ਚ ਲਾਏ ਨੇ ਕਿ ਵਾਕਈ ਇਹ ਇਸ ਤਰ੍ਹਾਂ ਹੀ ਹੈ ਜਿਸ ਤਰ੍ਹਾਂ ਅਸੀਂ ਸੁਣਨੇ ਹਾਂ ਜਾਂ ਜਿਸ ਤਰ੍ਹਾਂ ਪੜ੍ਹਿਆ ਹੈ। ਜੋ ਰਿਸਰਚ ਜੋ ਰਿਸਰਚ ਆਉਂਦਾ ਹੈ, ਉਹ ਇਹ ਹੈ ਜੀ, ਬਿਲਕੁਲ ਹਕੀਕਤ ਹੈ ਜਿਸ ਤਰ੍ਹਾਂ ਤੁਹਾਨੂੰ ਅਸੀਂ ਹੁਣ ਦੱਸਣ ਲੱਗੇ ਹਾਂ। ਇਹ ਕਿਤਾਬ ਇਹ ਇੱਕ ਕਿਤਾਬ ਘਰ ਚ ਸੀ, ਸੱਤ ਮਈ ਸੋਲਾਂ ਸੌ ਸਤਾਨਵੇਂ ਦੀ ਕਰੋਨਰ ਰੋਇਲ ਪਲੇਸ ਚੋਂ ਅੱਗ ਲੱਗ ਗਈ। ਇਹ ਕਿਤਾਬ ਘਰ ਸੀ ਬਹੁਤ ਵੱਡਾ ਤੇ ਉੱਥੇ ਕੋਈ ਚੌਵੀ ਪੱਚੀ ਹਜ਼ਾਰ ਕਿਤਾਬਾਂ ਸਨ। ਇਹ ਜਿਹੜੀ ਕਿਤਾਬ ਹੈ, ਇਹ ਵੀ ਉਹਨਾਂ ਵਿੱਚ ਸ਼ਾਮਲ ਸੀ।
ਇਹ ਅੱਜ ਤੱਕ ਕਿਸੇ ਨੂੰ ਵੀ ਨਹੀਂ ਪਤਾ ਚੱਲ ਸਕਿਆ ਕਿ ਉਸ ਕਿਤਾਬ ਘਰ ਚੋਂ ਅੱਗ ਕਿਸ ਤਰ੍ਹਾਂ ਲੱਗੀ ਜਾਂ ਕਿਸ ਨੇ ਲਾਈ। ਸਭ ਇਹ ਕਹਿੰਦੇ ਨੇ, ਰਿਸਰਚ ਇਹੀ ਆਉਂਦਾ ਹੈ ਕਿ ਇਹਦਾ ਰੀਜ਼ਨ ਅੱਗ ਲੱਗਣ ਦਾ ਇਹ ਕਿਤਾਬ ਹੀ ਸੀ, ਕਿਉਂਕਿ ਇਹ ਕਿਤਾਬ ਜਿਸ ਜਿਸ ਵੀ ਰੱਖੀ ਗਈ ਜਾਂ ਜਿਸ ਜਿਸ ਜਗ੍ਹਾ ਤੇ ਰਹੀ ਗਈ, ਉੱਥੇ ਕੋਈ ਨਾ ਕੋਈ ਬਹੁਤ ਵੱਡਾ ਨੁਕਸਾਨ ਜ਼ਰੂਰ ਹੋਇਆ, ਜਾਂ ਉਸ ਬੰਦੇ ਨਾਲ ਨੁਕਸਾਨ ਹੋਇਆ, ਜਾਂ ਉਹ ਬੰਦਾ ਪਾਗਲ ਹੋ ਗਿਆ ਤੇ ਜਾਂ ਉਸ ਖੁਦਕੁਸ਼ੀ ਕਰ ਲਈ ਹੈ। ਤੇ ਜਿਸ ਜਗ੍ਹਾ ਤੇ ਰਹੀ ਗਏ, ਉਸ ਜਗ੍ਹਾ ਤੇ ਵੀ ਕੁਝ ਨਾ ਕੋਈ ਜ਼ਰੂਰ ਹੋਇਆ ਹੈ। ਇਸ ਵਾਸਤੇ ਹੀ ਇਸ ਕਿਤਾਬ ਨੂੰ ਸ਼ੈਤਾਨੀ ਕਿਤਾਬ ਕਹਿੰਦੇ ਨੇ। ਤੇ ਇਹਦਾ ਜਨਮ ਤੇਰ੍ਹਵੀਂ ਸਦੀ ਚ ਹੋਇਆ ਸੀ ਇਸ ਕਿਤਾਬ ਦਾ। ਐਗਜ਼ੈਕਟ ਸਾਲ ਬਾਰਾਂ ਸੌ ਉਨੱਤੀ ਈਸਵੀ ਹੈ। ਤੇ ਉੱਥੋਂ ਦਾ ਇੱਕ ਚੇਸ ਰਿਪਬਲਿਕ ਦਾ, ਤੁਸੀਂ ਮੁਲਕ ਸੁਣਿਆ ਹੋਵੇਗਾ ਚੇਸ ਰਿਪਬਲਿਕ, ਉੱਥੋਂ ਦਾ ਇੱਕ ਪਾਦਰੀ ਸੀ ਜਿਹਦਾ ਨਾਂ ਹਰਮਨ ਸੀ। ਉਸ ਨੇ ਕੋਈ ਕਾਨੂੰਨ ਦੀ ਖਿਲਾਫ ਵਰਜ਼ੀ ਕੀਤੀ ਤੇ ਉਸ ਖਿਲਾਫ ਵਰਜ਼ੀ ਦੀ ਸਜ਼ਾ ਬਾਦਸ਼ਾਹ ਹੁਕਮ ਦਿੱਤਾ। ਉਸ ਵੇਲੇ ਬਾਦਸ਼ਾਹ ਹੁੰਦੇ ਹਨ, ਬਾਦਸ਼ਾਹ ਆਪਣੇ ਚੇਲਿਆਂ ਨੂੰ ਹੁਕਮ ਦਿੱਤਾ ਕਿ ਇਹਨੂੰ ਜ਼ਿੰਦਾ ਦੀਵਾਰ ਚੋਂ ਚੁਣ ਦਿਓ। ਹਰਮਨ ਨੂੰ ਜਿਸ ਟਾਈਮ ਪਤਾ ਲੱਗ ਗਿਆ ਕਿ ਹੁਣ ਮੈਂ ਬਚ ਨਹੀਂ ਸਕਦਾ, ਕੋਈ ਚਾਂਸ ਨਹੀਂ ਬਚਣ ਦਾ, ਤੇ ਹਰਮਨ ਗਿੜਗੜਾ ਕੇ ਰੋਣ ਲੱਗ ਗਿਆ। ਤੇ ਉਸ ਇੱਕ ਬਾਦਸ਼ਾਹ ਨਾਲ ਇੱਕ ਸ਼ਰਤ ਰੱਖੀ। ਉਸ ਬਾਦਸ਼ਾਹ ਨੇ ਕਿਹਾ ਕਿ ਜੇ ਤੂੰ ਮੈਨੂੰ ਛੱਡ ਦੇਵੇਂ ਤੇ ਮੈਂ ਤੈਨੂੰ ਇੰਜ ਦੀ ਇੱਕ ਕਿਤਾਬ ਲਿਖ ਕੇ ਦੇਵਾਂਗਾ ਜਿਹੜੀ ਅੱਜ ਤੱਕ ਰਹਿੰਦੀ ਦੁਨੀਆ ਤੇ ਜਾਂ ਆਉਣ ਵਾਲੇ ਟਾਈਮ 'ਚ ਵੀ ਕੋਈ ਨਹੀਂ ਲਿਖ ਸਕਣ ਲੱਗਾ। ਤੇ ਬਾਦਸ਼ਾਹ ਉਸ ਬਾਦਸ਼ਾਹ ਨੇ ਵੀ ਕਿਹਾ ਕਿ ਨਾਲੇ ਤੇ ਤੇਰੀ ਬਾਦਸ਼ਾਹੀ ਦੇ ਚਰਚੇ ਹੋ ਜਾਣ ਤੇ ਤੇਰੀ ਬਾਦਸ਼ਾਹੀ 'ਚ ਕਿਤਾਬ ਲਿਖੀਵੇ ਦੀ ਤੇ ਤੇਰਾ ਨਾਮ ਵੀ ਰੋਸ਼ਨ ਹੋਵੇਗਾ। ਤੇ ਉਸ ਬਾਦਸ਼ਾਹ ਨੇ ਉਸ ਗੱਲਾਂ ਗੁੱਲਾਂ ਲੈ ਕੇ ਉਸ ਮਨਾ ਲਿਆ। ਬਾਦਸ਼ਾਹ ਨੇ ਕਿਹਾ, ਠੀਕ ਏ, ਤੇਰੇ ਕੋਲ ਸਿਰਫ ਇੱਕ ਰਾਤ ਦਾ ਟਾਈਮ ਏ ਤੇ ਜੇ ਤੂੰ ਉਹ ਕਿਤਾਬ ਨਾ ਲਿਖੀ ਤੇ ਫਿਰ ਤੈਨੂੰ ਤੇਰੀ ਸਜ਼ਾ ਦਾ ਪਤਾ ਹੈ, ਸਜ਼ਾ ਕਿਹੜੀ ਏ। ਤੇ ਬਾਦਸ਼ਾਹ ਆਪਣੇ ਚੇਲਿਆਂ ਨੂੰ ਹੁਕਮ ਦਿੱਤਾ ਕਿ ਹਰਮਨ ਨੂੰ ਜੋ ਵੀ ਚਾਹੀਦਾ ਹੈ, ਕਲਮ ਦਵਾਤ, ਪੈਨ, ਕਿਤਾਬ, ਪੇਪਰ, ਜੋ ਵੀ ਚਾਹੀਦਾ ਹੈ, ਤੁਸੀਂ ਇਹਨੂੰ ਲਿਆ ਕੇ ਦਿਓ ਤੇ ਕਿਤਾਬ ਲਿਖੇ। ਹਰਮਨ ਕੋਲ ਸਾਰਾ ਸਮਾਨ ਨਾ ਪਹੁੰਚਾ ਦਿੱਤਾ ਤੇ ਹਰਮਨ ਜਿਸ ਟਾਈਮ ਕਿਤਾਬ ਲਿਖਣ ਲੱਗਾ ਤੇ ਰਾਤ ਦੇ ਬਾਰਾਂ ਵੱਜ ਗਏ ਸੀ। ਹਰਮਨ ਨੂੰ ਪਤਾ ਲੱਗ ਗਿਆ ਕਿ ਬਾਰਾਂ ਵਜੇ ਤੱਕ ਤੇ ਇੱਕ ਸਫ਼ਾ ਵੀ ਨਹੀਂ ਲਿਖ ਸਕਿਆ ਤੇ ਮੈਂ ਏਡੀ ਵੱਡੀ ਕਿਤਾਬ ਜਿਹੜਾ ਬਾਦਸ਼ਾਹ ਨਾਲ ਪ੍ਰੋਮਿਸ ਕੀਤਾ ਹੈ ਕਿ ਸਭ ਤੋਂ ਵੱਡੀ ਕਿਤਾਬ ਮੈਂ ਲਿਖਾਂਗਾ, ਉਹ ਕਿਸ ਮੈਂ ਸਾਰੀ ਰਾਤ 'ਚ ਤੇ ਲਿਖ ਨਹੀਂ ਸਕਦਾ, ਕਿਸ ਤਰ੍ਹਾਂ ਲਿਖੀਵੇਗੀ ਉਹ ਕਿਤਾਬ। ਲੋ ਜੀ ਦੋਸਤੋ, ਫਿਰ ਇਸ ਤਰ੍ਹਾਂ ਹੋਇਆ ਕਿ ਹਰਮਨ ਇੱਕ ਪਾਦਰੀ ਸੀ, ਉਹਨੂੰ ਮੰਤਰਾਂ ਸਾਰਿਆਂ ਦਾ ਪਤਾ ਸੀ। ਉਸ ਕੋਈ ਮੰਤਰ ਪੜ੍ਹ ਕੇ ਤੇ ਸ਼ੈਤਾਨ ਨੂੰ ਪੇਸ਼ ਕੀਤਾ ਤੇ ਉਹ ਸ਼ੈਤਾਨ ਨੂੰ ਨਾਲ ਸ਼ਰਤ ਰੱਖੀ। ਤੁਸੀਂ ਅਕਸਰ ਸੁਣਿਆ ਹੋਣਾ ਹੈ ਕਿ ਆਹ ਤੁਸੀਂ ਇਲੂਮੀਨੈਟੀ ਵਗੈਰਾ ਦੀਆਂ ਵੀਡੀਓ ਵੇਖਦੇ ਰਹਿੰਦੇ ਹੋ ਜਾਂ ਸਟੋਰੀਆਂ ਸੁਣਦੇ ਰਹਿੰਦੇ ਹੋ ਕਿ ਸ਼ੈਤਾਨੀ ਚਰਚ, ਕਿ ਉਹ ਜੀ ਜਾਂਦੇ ਨੇ ਤੇ ਆਪਣੇ ਆਪ ਨੂੰ ਉੱਥੇ ਪੇਸ਼ ਕਰਦੇ ਨੇ, ਉਹਨਾਂ ਆਪਣਾ ਚੇਲਾ ਬਣਾਉਣ ਵਾਸਤੇ ਆਪਣਾ ਉੱਥੇ ਸਿਰ ਨੀਵਾਂ ਕਰਨਾ ਪੈਂਦਾ, ਸਜਦਾ ਕਰਨਾ ਪੈਂਦਾ ਹੈ। ਕੁਝ ਇਸ ਤਰ੍ਹਾਂ ਦੇ ਹੀ ਕੰਮ ਹਰਮਨ ਵੀ ਕੀਤਾ ਸੀ ਕਿ ਹਰਮਨ ਸ਼ੈਤਾਨ ਨਾਲ ਮੁਆਹਿਦਾ ਕੀਤਾ ਕਿ ਮੈਂ ਮੇਰੀ ਰੂਹ ਤੇਰੇ ਕਬਜ਼ੇ 'ਚ ਤੇ ਤੂੰ ਮੇਰੇ ਨਾਲ ਕਿਤਾਬ ਲਿਖ ਕੇ ਦੇ ਜਿਹੜੀ ਅੱਜ ਤੱਕ ਕਿਸੇ ਵੀ ਨਾ ਲਿਖੀ ਹੋਵੇ, ਤੇ ਤੂੰ ਮੇਰੀ ਰੂਹ ਨਾਲ ਜੋ ਮਰਜ਼ੀ ਆ ਕਰ ਲੈ। ਇਹ ਤੁਹਾਨੂੰ ਪਤਾ ਹੈ ਕਿ ਅੱਲਾਹ ਤਾਲਾ ਦਾ ਤੇ ਸ਼ੈਤਾਨ ਦਾ ਸਿਰਫ ਇਹ ਮਸਲਾ ਹੈ ਕਿ ਸ਼ੈਤਾਨ ਕਹਿੰਦਾ ਅੱਲਾਹ ਤਾਲਾ ਕਿ ਜਿਹੜੇ ਜਿਹੜਾ ਆਦਮ ਹੈ, ਜਿਹਦੇ ਵਾਸਤੇ ਮੈਂ ਜੰਨਤ ਚੋਂ ਨਿਕਲਿਆ, ਉਹਨੂੰ ਮੈਂ ਰਹਿੰਦੀ ਦੁਨੀਆ ਤੱਕ ਗੁੰਮਰਾਹ ਕਰਾਂਗਾ। ਤੇ ਸ਼ੈਤਾਨ ਬੰਦੇ ਦੀ ਰੂਹ ਲੈ ਕੇ ਜਿਹੜਾ ਰੂਹ ਉਹਨੂੰ ਆਪਣੀ ਪੇਸ਼ ਕਰਦਾ ਹੈ, ਸ਼ੈਤਾਨ ਬਹੁਤ ਖੁਸ਼ ਹੁੰਦਾ ਹੈ ਕਿਉਂਕਿ ਉਹ ਅੱਲਾਹ ਤਾਲਾ ਨੂੰ ਵਿਖਾਉਂਦਾ ਹੈ ਕਿ ਲੈ ਇਸ ਬੰਦੇ ਵਾਸਤੇ ਮੈਂ ਨਿਕਲਿਆ ਸੀ ਜੰਨਤ ਚੋਂ ਤੇ ਇਹਦੀ ਹੁਣ ਰੂਹ ਮੇਰੇ ਕਬਜ਼ੇ 'ਚ, ਤੇਰੇ ਕਬਜ਼ੇ 'ਚ ਨਹੀਂ। ਕਿਉਂਕਿ ਜਿਸ ਟਾਈਮ ਤੁਹਾਨੂੰ ਪਤਾ ਹੈ ਬੰਦਾ ਸ਼ੈਤਾਨ ਨੂੰ ਆਪਣੇ ਸਪੁਰਦ ਕਰ ਦਿੰਦਾ ਹੈ, ਫਿਰ ਅੱਲਾਹ ਤਾਲਾ ਨਾਲ ਉਹਦਾ ਰਾਬਤਾ ਖਤਮ ਹੋ ਜਾਂਦਾ ਹੈ ਕਿ ਸ਼ਿਰਕ ਉਹ ਕਰ ਲੈਂਦਾ ਹੈ, ਕਿਉਂਕਿ ਸ਼ਿਰਕ ਦਾ ਗੁਨਾਹ ਕਿਆਮਤ ਵਾਲੇ ਦਿਹਾੜੇ ਤੱਕ ਵੀ ਮਾਫ ਨਹੀਂ। ਲਓ ਜੀ, ਸ਼ੈਤਾਨ ਉਹਦੀ ਸ਼ਰਤ ਐਕਸੈਪਟ ਕਰ ਲੈਂਦਾ ਹੈ ਤੇ ਸ਼ੈਤਾਨ ਫਿਰ ਕਿਤਾਬ ਲਿਖਣਾ ਸ਼ੁਰੂ ਕਰਦਾ ਹੈ। ਤੇ ਉਹ ਕਿਤਾਬ ਜਿਹੜੀ ਲਿਖੀ ਗਈ ਹੈ ਉਹ ਬਹੱਤਰ ਕਿਲੋ ਵਜ਼ਨ ਹੈ ਉਸ ਕਿਤਾਬ ਦਾ ਤੇ ਤਿੰਨ ਫੁੱਟ ਲੰਬੀ ਹੈ ਤੇ ਤਕਰੀਬਨ ਇੱਕ ਇਸ਼ਾਰੀਆ ਸੱਤਰ ਫੁੱਟ ਚੌੜੀ ਹੈ। ਇਹ ਕਿਤਾਬ ਗਧੇ ਦੀਆਂ ਖੱਲਾਂ ਤੇ ਲਿਖੀ ਗਈ ਹੈ, ਦੀਆਂ ਖੱਲਾਂ ਤੇ। ਇਹ ਕਿਤਾਬ ਲਾਤੀਨੀ ਜ਼ਬਾਨ 'ਚ ਲਿਖੀ ਗਈ ਹੈ। ਲਾਤੀਨੋ ਜ਼ਬਾਨ ਜਿਹੜੀ ਉਹ ਬਹੁਤ ਜ਼ਿਆਦਾ ਮੁਲਕਾਂ 'ਚ ਬੋਲੀ ਜਾਂਦੀ ਹੈ ਤੇ ਸਾਊਥ ਅਮਰੀਕਾ, ਸਪੇਨ, ਹੋਰ ਬਹੁਤ ਸਾਰੇ ਮੁਲਕ ਨੇ ਜਿਨ੍ਹਾਂ 'ਚ ਸਪੈਨਿਸ਼ ਜ਼ਬਾਨ ਬੋਲੀ, ਸਪੈਨਿਸ਼ ਨੂੰ ਲਾਤੀਨੋ ਕਹਿੰਦੇ ਨੇ ਤੇ ਇਹ ਕਾਫੀ ਸਾਰੇ ਮੁਲਕਾਂ 'ਚ ਬੋਲੀ ਜਾਂਦੀ ਹੈ। ਤੇ ਸ਼ੈਤਾਨ ਜਿਸ ਟਾਈਮ ਇਹ ਕਿਤਾਬ ਲਿਖੀ ਹੈ ਉਹਦੇ ਵਿੱਚ ਉਸ ਬਹੁਤ ਜ਼ਿਆਦਾ ਰਾਜ਼ ਲਿਖੇ ਨੇ ਦੁਨੀਆ ਦੇ ਤੇ ਅਸਮਾਨਾਂ। ਤੁਹਾਨੂੰ ਪਤਾ ਹੈ ਸ਼ੈਤਾਨ ਪਹਿਲੋਂ ਤੇ ਅਬਲੀਸ ਉਹਦਾ ਨਾਂ ਸੀ, ਉੱਪਰ ਰਹਿੰਦਾ ਸੀ ਅਸਮਾਨਾਂ ਤੇ, ਤੇ ਉਹਦੇ ਕੋਲ ਰਾਜ਼ ਤੇ ਹਨ, ਉਸੇ ਰਾਜ਼ ਬਹੁਤ ਜ਼ਿਆਦਾ ਰਾਜ਼ ਯਾਨੀ ਕਿਤਾਬ 'ਚ ਲਿਖੇ ਨੇ ਤੇ ਜਿਹਦੇ ਵਿੱਚ ਉਸ ਫੋਟੋਆਂ ਵੀ ਬਣਾਈਆਂ ਨੇ ਜੰਨਤ ਦੋਜ਼ਖ ਦੀਆਂ। ਫਿਰ ਇੱਕ ਇੱਕ ਪੇਜ ਤੇ ਪੰਜ ਸੌ ਪਝੱਤਰ ਨੰਬਰ ਪੇਜ ਤੇ ਉਹਦੀ ਸ਼ੈਤਾਨ ਦੀ ਆਪਣੀ ਫੋਟੋ ਵੀ ਬਣੀ ਹੈ। ਤੇ ਉਹ ਰਿਸਰਚ ਬਹੁਤ ਕੀਤਾ ਹੈ ਵੇਖਣ ਵਾਸਤੇ ਕਿ ਉਹ ਫੋਟੋ ਆਪਣੀ ਆਪ ਬਣਾਈ ਹੈ ਜਾਂ ਕਿਸੇ ਹੋਰ ਬਣਾਈ ਹੈ। ਤੇ ਕੁਝ ਰਿਸਰਚ ਵਿੱਚ ਆਉਂਦਾ ਹੈ ਕਿ ਉਹ ਜਿਹੜੀ ਫੋਟੋ ਹੈ ਉਹ ਹਰਮਨ ਬਣਾਈ ਸੀ ਉਹਦਾ ਸ਼ੁਕਰੀਆ ਅਦਾ ਕਰਨ ਲਈ, ਤੇ ਕੁਝ ਰਿਸਰਚ 'ਚ ਆਉਂਦਾ ਹੈ ਕਿ ਉਸ ਫੋਟੋ ਆਪਣੀ ਆਪ ਬਣਾਈ ਹੈ। ਹੁਣ ਇਸ ਚੀਜ਼ ਦਾ ਨਹੀਂ ਪਤਾ ਕਿ ਉਹ ਫੋਟੋ ਸ਼ੈਤਾਨ ਆਪ ਬਣਾਈ ਹੈ ਜਾਂ ਹਰਮਨ ਨੇ ਬਣਾਈ ਸੀ। ਉਹ ਫੋਟੋ ਵੀ ਤੁਹਾਨੂੰ ਦਿਖਾ ਦਿੰਦੇ ਹਾਂ, ਜਿਹੜੀ ਫੋਟੋ ਤੁਹਾਨੂੰ ਸਾਹਮਣੇ ਸ਼ੋਅ ਹੋ ਰਹੀ ਹੈ, ਇਹ ਫੋਟੋ ਹੈ ਸ਼ੈਤਾਨ ਦੀ, ਕਿ ਪਤਾ ਨਹੀਂ ਹੁਣ ਸ਼ੈਤਾਨ ਇਸ ਤਰ੍ਹਾਂ ਦੀ ਹੈ ਜਿਸ ਤਰ੍ਹਾਂ ਦੀ ਫੋਟੋ ਹੈ, ਇਹ ਤੇ ਹੁਣ ਖੁਦਾ ਦੀਆਂ ਖੁਦਾ ਜਾਣੇ। ਜੇ ਕਿਤਾਬ ਤੁਸੀਂ ਪੜ੍ਹਨਾ ਚਾਹੋ ਤੇ ਅਜੇ ਤੱਕ ਸਿਰਫ ਕੋਈ ਇੱਕ ਦੋ ਹੀ ਵੈਬਸਾਈਟਾਂ ਨੇ ਜਿਨ੍ਹਾਂ ਤੇ ਇਹ ਕਿਤਾਬ ਤੁਹਾਨੂੰ ਲੱਭ ਸਕਦੀ ਹੈ ਪੜ੍ਹਨ ਵਾਸਤੇ, ਪਰ ਸਾਡਾ ਤੁਹਾਨੂੰ ਭਰਾਵਾਂ ਲਈ ਮਸ਼ਵਰਾ ਹੈ ਕਿ ਇਹ ਕਿਤਾਬ ਪੜ੍ਹਨ ਦੀ ਜ਼ਰੂਰਤ ਨਹੀਂ, ਕਿਉਂਕਿ ਜਿਹੜਾ ਵੀ ਅੱਜ ਤੱਕ ਜਿਸ ਵੀ ਇਸ ਕਿਤਾਬ ਨੂੰ ਪੜ੍ਹਿਆ ਹੈ ਜਾਂ ਉਹ ਆਪਣਾ ਜ਼ਿਹਨੀ ਤਵਾਜ਼ਨ ਖੋ ਬੈਠਾ ਹੈ ਤੇ ਜਾਂ ਉਹਦੇ ਨਾਲ ਕੋਈ ਬਹੁਤ ਵੱਡਾ ਨੁਕਸਾਨ ਹੋਇਆ ਹੈ।
ਇੱਕ ਦੋ ਤਿੰਨ ਤੇ ਵੀ ਹਾਦਸੇ ਹੋਏ ਨੇ ਕਿ ਉਹਨਾਂ ਦੀਆਂ ਜਾਨਾਂ ਹੀ ਚਲੀਆਂ ਗਈਆਂ ਨੇ, ਕਿਉਂਕਿ ਸ਼ੈਤਾਨੀ ਕਿਤਾਬ ਹੈ। ਤੁਹਾਨੂੰ ਪਤਾ ਹੈ ਸ਼ੈਤਾਨ ਫਿਰ ਉਹਦੇ ਕੋਲ ਪਾਵਰ ਹੈ ਜਨੈਤ ਦੀ ਤੇ ਹੋਰ ਉਹਦੇ ਕੋਲ ਬਹੁਤ ਪਾਵਰਾਂ ਨੇ ਤੇ ਉਹ ਫਿਰ ਤੁਹਾਡਾ ਨੁਕਸਾਨ ਕਰੇਗਾ। ਤੇ ਇਸ ਵਾਸਤੇ ਸਾਡਾ ਤੁਹਾਨੂੰ ਇਹ ਮਸ਼ਵਰਾ ਹੈ ਕਿ ਇਸ ਕਿਤਾਬ ਤੋਂ ਤੁਸੀਂ ਦੂਰ ਹੀ ਰਵੇ। ਜੇ ਤੁਹਾਨੂੰ ਲੱਭ ਵੀ ਜਾਏ ਕੋਈ ਵੈਬਸਾਈਟ ਪੜ੍ਹਨ ਵਾਸਤੇ ਤੇ ਪੜ੍ਹਨ ਦੀ ਜ਼ਰੂਰਤ ਨਹੀਂ। ਹੁਣ ਅਸੀਂ ਕਿਤਾਬ ਦੀ ਸਟੋਰੀ the and ਵੱਲ ਪਏ ਜਾਂਦੇ ਹਾਂ। ਇਹ ਕਿਤਾਬ ਇਸ ਟਾਈਮ ਕਿੱਥੇ? ਇਹ ਕਿਤਾਬ ਇਸ ਟਾਈਮ ਹੈ ਸਵੀਡਨ ਸਟਾਕਹੋਮ 'ਚ ਏ ਤੇ ਜਿਸ ਕਿਤਾਬ ਘਰ 'ਚ ਏ ਉਹਦਾ ਨਾਮ ਕੁੰਗਲੀਗਾ ਹੈ। ਤੇ ਇਹ ਕਿਤਾਬ ਜੇ ਕਿਸੇ ਪੜ੍ਹਨੀ ਹੋਵੇ, ਉੱਥੇ ਉਹ ਡਾਇਰੈਕਟ ਜਾ ਕੇ ਉਹਨਾਂ ਦੀ ਨਿਗਰਾਨੀ ਪੜ੍ਹ ਸਕਦਾ ਹੈ। ਜੇ ਤੁਸੀਂ ਇਹ ਚਾਹੋ ਕਿ ਉਹ ਕਿਤਾਬ ਤੁਹਾਨੂੰ ਇਹ ਦੇ ਦੇਣ, ਤੁਸੀਂ ਖਰੀਦ ਲਓ ਜਾਂ ਤੁਸੀਂ ਉਹਨਾਂ ਕੋਲ ਲੈ ਜਾਓ, ਪੜ੍ਹ ਕੇ ਵਾਪਸ ਕਰ ਦਿਓ, ਇਸ ਤਰ੍ਹਾਂ ਨਹੀਂ ਉਹ ਕਰਦੇ। ਜਿਸ ਤਰ੍ਹਾਂ ਕੋਈ ਰਿਸਰਚ ਕਰਨਾ ਹੈ, ਉਹ ਵੀ ਉਹਨਾਂ ਬੰਦਿਆਂ ਨੂੰ ਦਿੰਦੇ ਨੇ ਜਿਹੜੇ ਬੰਦੇ ਸਪੈਸ਼ਲ ਹੁੰਦੇ ਨੇ, ਜਿਹੜਾ ਕੋਈ ਰਿਸਰਚ ਕਰਨਾ ਚਾਹੁੰਦੇ ਨੇ ਜਾਂ ਕੁਝ ਨੌਲੇਜ ਹਾਸਲ ਕਰਨਾ ਚਾਹੁੰਦੇ ਨੇ। ਜਿਹੜੇ ਬੰਦੇ ਫੇਮਸ ਹੁੰਦੇ ਨੇ, ਉਹਨਾਂ ਨੇ ਕਿਤਾਬ ਉਹ ਦਿੰਦੇ ਨੇ ਕੁਝ ਪੜ੍ਹਨ ਵਾਸਤੇ ਜਾਂ ਕੁਝ ਵੇਖਣ ਵਾਸਤੇ। ਆਮ ਬੰਦੇ ਨੂੰ ਇਹ ਕਿਤਾਬ ਦਿੰਦੇ ਵੀ ਨਹੀਂ ਕਿ ਕਿਉਂਕਿ ਇਹ ਕਿਤਾਬ ਬਹੁਤ ਜ਼ਿਆਦਾ ਖਤਰਨਾਕ ਹੈ ਤੇ ਇਸ ਕਿਤਾਬ 'ਚੋਂ ਕੋਡ ਬਹੁਤ ਨੇ, ਰਾਜ਼ ਬਹੁਤ ਨੇ ਤੇ ਇਸ ਵਾਸਤੇ ਉਹ ਕਹਿੰਦੇ ਨੇ ਕਿ ਇਸ ਕਿਤਾਬ ਤੋਂ ਬੰਦੇ ਦੂਰ ਹੀ ਰਹਿਣ ਤੇ ਚੰਗਾ, ਕਿਸੇ ਦਾ ਨੁਕਸਾਨ ਨਾ ਹੋਵੇ। ਤੁਸੀਂ ਇਹ ਸੋਚੋ, ਜਿਹੜੀ ਕਿਤਾਬ ਗਧੇ ਦੀਆਂ ਖੱਲਾਂ ਤੇ ਲਿਖੀ ਗਈ ਹੋਵੇ ਦੀ ਤੇ ਉਹ ਕਿਸ ਤਰ੍ਹਾਂ ਇੰਨੇ ਸਾਲ ਹੋ ਗਏ ਨੇ, ਹਜ਼ਾਰ ਸਾਲ ਤੋਂ ਵੀ ਜ਼ਿਆਦਾ, ਉਹ ਕਿਸ ਤਰ੍ਹਾਂ ਕਿਤਾਬ ਅਜੇ ਤੱਕ ਗਧੇ ਦੀਆਂ ਖੱਲਾਂ ਤੇ ਲਿਖੀ ਗਈ ਜਾਂ ਉਹ ਛਾਈ ਵੀ ਨਹੀਂ ਮਿੱਟੀ, ਉਹ ਖੱਲਾਂ ਨੂੰ ਵੀ ਕੁਝ ਨਹੀਂ ਹੋਇਆ। ਹੈਰਤ 'ਚੋਂ ਬੰਦਾ ਕਿਤਾਬ ਦਾ ਸੋਚ ਕੇ ਹੀ ਪੈ ਜਾਂਦਾ ਹੈ ਕਿ ਕਿਸ ਤਰ੍ਹਾਂ ਦੀ ਕਿਤਾਬ ਹੋਵੇ ਦੀ। ਜੇ ਅੱਜ ਦੀ ਸਟੋਰੀ ਤੁਹਾਨੂੰ ਪਸੰਦ ਆਈ ਹੋਵੇ ਤੇ ਪਲੀਜ਼ ਸਾਡੀ ਹੌਸਲਾ ਅਫਜ਼ਾਈ ਕਰ ਵਾਸਤੇ ਲਾਈਕ ਤੇ ਕਮੈਂਟ ਵੀ ਕਰੇ, ਆਪਣੀ ਰਾਏ ਵੀ ਦੇ ਤੇ ਕੋਈ ਗਲਤੀ ਕੁਤਾਹੀ ਹੋਈ ਹੋਵੇ ਤੇ ਪਹਿਲੀ ਵੀਡੀਓ ਸੀ ਤੇ ਇਹ ਮੱਦੇ ਨਜ਼ਰ ਰੱਖ ਕੇ ਤੇ ਮਾਫ ਕਰ ਛੜਿਆ। ਤੇ ਇਨਸ਼ਾਅੱਲਾ ਅਸੀਂ ਕੋਈ ਨਾ ਕੋਈ ਰੋਜ਼ ਹੀ ਤੁਹਾਡੇ ਵਾਸਤੇ ਨਵੀਂ ਸਟੋਰੀ ਲਿਆਵਾਂ ਕਰਾਂਗੇ। ਤੇ ਜੇ ਤੁਸੀਂ ਕੋਈ ਇੰਟਰਸਟਿਡ ਹੋ ਕਿਸੇ ਸਟੋਰੀ ਤੇ, ਉਹ ਵੀ ਕਮੈਂਟਾਂ 'ਚ ਲਿਖਿਆ ਕਿ ਕਿਹੜੀ ਸਟੋਰੀ ਤੁਸੀਂ ਸੁਣਨਾ ਚਾਹੋਗੇ ਤੇ ਅਸੀਂ ਮੈਂ ਤੇ ਮੇਰੀ ਟੀਮ ਸਹੀ ਫੁੱਲ ਰਿਸਰਚ ਕਰਕੇ ਜੋ ਕੁਝ ਹੈ ਉਹ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਝੂਠ ਨਹੀਂ ਤੁਹਾਨੂੰ ਕਹਿਣ ਲੱਗੇ, ਜੋ ਅਸਾਂ ਰਿਸਰਚ ਕੀਤਾ ਉਹ ਹੀ ਤੁਹਾਨੂੰ ਦੱਸਾਂਗੇ। ਅੱਲਾ ਹਾਫਿਜ਼।